ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ, ਜਿਸ ਤਰ੍ਹਾਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਪਿੱਤਲ ਦਾ ਗੜਵਾ ਅਤੇ ਮੁੰਦਰੀ ਦਾਨ ਕਿਉਂ ਕੀਤੀ ਸੀ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਲਵੰਡੀ ਨੂੰ ਕਿਉਂ ਛੱਡਿਆ ਅਤੇ ਰਾਏ ਬੁਲਾਰ ਦੀ ਬੇਬਲਤਾ ਕੀ ਸੀ। ਸੋ ਆਓ ਜਾਣਦੇ ਹਾਂ। ਜੈ ਰਾਮ ਜੀ ਆ ਗਏ। ਉਹਨਾਂ ਨੂੰ ਫ਼ਸਲ ਮਾਮਲੇ ਦਾ ਕੰਮ ਕੋਈ ਨਹੀਂ ਸੀ। ਉਹ ਨਾਨਕੀ ਜੀ ਨੂੰ ਲੈਣ ਵਾਸਤੇ ਆਏ ਸਨ। ਰਾਤ ਨੂੰ ਜਦੋਂ ਸਾਰਾ ਪਰਿਵਾਰ ਰਲ ਕੇ ਬੈਠਾ ਤਾਂ ਗੁਰੂ ਨਾਨਕ ਦੇਵ ਜੀ ਦੇ ਵਿਹਲੇਪਨ ਦੀ ਚਰਚਾ ਸ਼ੁਰੂ ਹੋ ਗਈ। 5-4 ਘੰਟੇ ਚਰਚਾ ਹੋਣ ਦੇ ਪਿੱਛੋਂ ਇਹ ਫ਼ੈਸਲਾ ਹੋਇਆ ਕਿ ਗੁਰੂ ਨਾਨਕ ਜੀ ਸਵੇਰੇ ਸੁਲਤਾਨਪੁਰ ਚੱਲਣ, ਉੱਥੇ ਕੋਈ ਨਾ ਕੋਈ ਕੰਮ ਲੱਭ ਦਿੱਤਾ ਜਾਵੇਗਾ। ਦੌਲਤ ਖਾਂ ਦੇ ਮੋਦੀਖ਼ਾਨੇ ਵਿੱਚ ਥਾਂ ਖਾਲੀ ਹੈ, ਜੇ ਆਪਣੀ ਹੱਟੀ ਨਾ ਪਾਈ ਤਾਂ ਨੌਕਰੀ ਕਰ ਲੈਣੀ। ਸਵੇਰ ਹੋਈ, ਬੀਬੀ ਨਾਨਕੀ ਜੀ ਨੇ ਸਹੁਰੇ ਤੁਰਨ ਦੀ ਤਿਆਰੀ ਕੀਤੀ। ਪਿੰਡ ਦੀਆਂ ਕੁੜੀਆਂ ਤੇ ਇਸਤਰੀਆਂ ਮਿਲਣ ਵਾਸਤੇ ਆਈਆਂ। ਰਾਏ ਬੁਲਾਰ ਨੂੰ ਵੀ ਪਤਾ ਲੱਗ ਗਿਆ ਕਿ ਪਰਮਾਤਮਾ ਦਾ ਰੂਪ ਤਲਵੰਡੀਓਂ ਜਾ ਰਿਹਾ ਹੈ। ਉਹ ਨੱਠਾ ਆਇਆ। ਆਉਂਦਿਆਂ ਹੀ ਨੇੜੇ ਹੋ ਕੇ ਗੁਰੂ ਨਾਨਕ ਜੀ ਨੂੰ ਹਿੱਕ ਨਾਲ ਲਾ ਕੇ ਆਖਣ ਲੱਗਾ, ਮੇਰੇ ਹਿਰਦੇ ਦੀ ਸ਼ਾਂਤੀ ਕਿਉਂ ਜਾ ਰਹੀ ਹੈ? ਹੁਕਮ ਰਜ਼ਾਈ ਚੱਲਣਾ, ਜੋ ਪਰਮਾਤਮਾ ਦਾ ਹੁਕਮ ਹੈ ਸੋਈ ਹੋ ਰਿਹਾ ਹੈ। ਚਿੰਤਾ ਨਾ ਕਰੋ, ਘਬਰਾਇਓ ਨਹੀਂ। ਨਾਨਕ ਪਿਆਰ ਦਾ ਖਿੱਚਿਆ ਹੋਇਆ ਮਿਲਣ ਵਾਸਤੇ ਆਇਆ ਕਰੇਗਾ। ਅੱਖਾਂ ਤੋਂ ਦੂਰ ਹੋਣਾ ਕੋਈ ਗੱਲ ਨਹੀਂ, ਦਿਲੋਂ ਦੂਰ ਨਹੀਂ ਹੋਣਾ ਚਾਹੀਦਾ। ਜਦੋਂ ਯਾਦ ਕਰੋਗੇ ਤਦੋਂ ਹੀ ਆਵਾਂਗਾ। ਮੇਰੇ ਅੱਲ੍ਹਾ, ਮੇਰੇ ਭਗਵਾਨ, ਸ਼ਾਇਦ ਇਸੇ ਤਰ੍ਹਾਂ ਵਿਛੜਨਾ ਹੀ ਲਿਖਿਆ ਹੋਵੇ, ਪਰ ਮੇਰਾ ਰੂਹ ਨਹੀਂ ਜੇ ਵਿਛੜਨ ਨੂੰ ਕਰਦਾ। ਮੈਂ ਤਾਂ ਤੁਹਾਡਾ ਹੋ ਗਿਆ ਹਾਂ। ਰੁਪਏ ਕਮਾਉਣ ਜਾਣ ਦੀ ਲੋੜ ਨਹੀਂ, ਮੇਰੇ ਕੋਲ ਰੁਪਏ ਬਹੁਤ ਹਨ। ਮਿਹਰਾਂ ਦੇ ਦਾਤਿਆ, ਭੰਡਾਰਿਆਂ ਦੇ ਮਾਲਕਾ, ਛੱਡ ਕੇ ਨਾ ਜਾ। ਦੀਨ ਦਿਆਲ, ਆਪ ਦੇ ਪਿੱਛੋਂ ਮੇਰੀ ਆਤਮਾ ਅਸ਼ਾਂਤੀ ਨਾਲ ਤੜਪੇਗੀ, ਨਾ ਜਾਓ। ਮੇਰੇ ਮਾਲਕ ਦਾ ਹੁਕਮ ਇਹੋ ਹੈ, ਮੈਨੂੰ ਜਾਣਾ ਹੀ ਪੈਣਾ ਹੈ। ਤੁਸਾਂ ਦੀ ਆਤਮਾ ਸ਼ਾਂਤ ਰਹੇਗੀ। ਸਤਿ ਕਰਤਾਰ ਦਾ ਜਾਪ ਕਰਿਆ ਕਰਨਾ। ਜਦੋਂ ਦਾਤੇ ਦਾ ਹੁਕਮ ਹੋਇਆ ਤਦੋਂ ਆ ਕੇ ਮਿਲ ਜਾਵਾਂਗੇ, ਗੁਰੂ ਨਾਨਕ ਦਾ ਉੱਤਰ ਸੀ। ਬਾਲਾ ਤੇ ਮਰਦਾਨਾ ਦੋ ਬਚਪਨਾ ਦੇ ਸਾਥੀ ਸਨ। ਬਚਪਨ ਦੇ ਮਿੱਤਰਾਂ ਦਾ ਪਿਆਰ ਅਟੁੱਟ ਤੇ ਅਮਰ ਹੁੰਦਾ ਹੈ। ਦੋਵੇਂ ਮਿੱਤਰ ਕੋਲ ਆ ਖਲੋਤੇ। ਵਿਛੋੜੇ ਦੇ ਧੱਕੇ ਨੇ ਉਹਨਾਂ ਦੇ ਸਰੀਰ ਨੂੰ ਕੰਬਾਇਆ ਹੋਇਆ ਸੀ। ਅੱਖਾਂ ਵਿੱਚ ਹੰਝੂ ਤੇ ਦਿਲ ਧੜਕ ਰਿਹਾ ਸੀ। ਨਾਨਕ ਸੱਚਮੁੱਚ ਚੱਲਿਆ ਹੈ? ਮਰਦਾਨੇ ਪੁੱਛਿਆ। ਨਾਨਕ ਮਿੱਤਰਾਂ ਕੋਲੋਂ ਦੂਰ ਨਹੀਂ ਜਾਂਦਾ। ਮਿੱਤਰਾਂ ਵਾਸਤੇ ਜੀਵੇਗਾ, ਮਿੱਤਰਾਂ ਕੋਲ ਰਹੇਗਾ, ਗੁਰੂ ਨਾਨਕ ਜੀ ਦਾ ਉੱਤਰ ਸੀ।
ਹੁਣ ਤਾਂ ਜਾ ਰਿਹਾ ਹੈਂ?" "ਹਾਂ, ਹੁਣ ਜਾ ਰਿਹਾ ਹਾਂ। ਕਿਸੇ ਦਾ ਭੇਜਿਆ ਨਹੀਂ, ਸਗੋਂ ਆਪਣੇ ਉਸ ਮਾਲਕ ਦੇ ਹੁਕਮ ਦਾ ਘੱਲਿਆ ਹੋਇਆਂ, ਜਿਸ ਨੇ ਇਸ ਨੂੰ ਧਰਤੀ ਉੱਤੇ ਭੇਜਿਆ ਹੈ। ਚਿੰਤਾ ਨਾ ਕਰੋ, ਥੋੜ੍ਹੇ ਦਿਨ ਹਨ, ਮੈਂ ਆ ਜਾਵਾਂਗਾ। ਫਿਰ ਕਿਤੇ ਦੂਰ ਚੱਲਾਂਗੇ, ਸੰਸਾਰ ਦਾ ਚੱਕਰ ਲਾਵਾਂਗੇ।" ਇਉਂ ਗੁਰੂ ਨਾਨਕ ਜੀ ਨੇ ਦੋਹਾਂ ਮਿੱਤਰਾਂ ਨੂੰ ਧੀਰਜ ਦਿੱਤੀ। ਪਿੰਡ ਦੀ ਜੂਹ ਤੱਕ ਸਾਰਾ ਪਿੰਡ ਗੁਰੂ ਜੀ ਨੂੰ ਤੋਰਨ ਆਇਆ, ਕਿਉਂਕਿ ਗੁਰੂ ਜੀ ਸਭ ਦੇ ਪਿਆਰੇ ਸਨ। ਹਰੇਕ ਜੀਵ ਗੁਰੂ ਜੀ ਨਾਲ ਹਿੱਤ ਰੱਖਦਾ ਤੇ ਉਹਨਾਂ ਦਾ ਸਤਿਕਾਰ ਕਰਦਾ ਸੀ। ਜੈ ਰਾਮ, ਬੀਬੀ ਨਾਨਕੀ ਤੇ ਗੁਰੂ ਨਾਨਕ ਜੀ ਤਿੰਨੇ ਸਾਰਿਆਂ ਨੂੰ ਸਤਿਕਾਰ ਨਾਲ ਮਿਲ ਕੇ ਵਿਦਾ ਹੋਏ। ਮਹਿਤਾ ਕਾਲੂ ਜੀ ਚੁੱਪ ਨਾ ਰਹਿ ਸਕੇ। ਉਹਨਾਂ ਨੇ ਤੁਰਦਿਆਂ ਹੋਇਆਂ ਫਿਰ ਇੱਕ ਵਾਰ ਗੁਰੂ ਜੀ ਨੂੰ ਸੰਬੋਧਨ ਕਰਕੇ ਆਖਿਆ, "ਬੇਟਾ, ਹੁਣ ਤੂੰ ਸਿਆਣਾ-ਬਿਆਣਾ ਹੈਂ, ਕਮਾਈ ਕਰੀਂ। ਜਦੋਂ ਕਮਾਈ ਕਰਨ ਲੱਗੇਂਗਾ, ਫਿਰ ਤੇਰਾ ਕਿਤੇ ਵਿਆਹ ਕਰਾਂਗੇ। ਪੁੱਤਰ ਕਮਾਈ ਕਰਦੇ ਹੋਏ ਹੀ ਮਾਪਿਆਂ ਨੂੰ ਚੰਗੇ ਲੱਗਦੇ ਹਨ। ਕਿਸੇ ਨਾਲ ਲੜਨਾ ਨਹੀਂ, ਹੁਸ਼ਿਆਰੀ ਨਾਲ ਰਹਿਣਾ, ਮਸਤਾਨੇਪਨ ਨੂੰ ਤਿਆਗ ਦੇਣਾ। ਇਹ ਦੁਨੀਆ ਮਸਤਾਨਿਆਂ ਦੀਵਾਨਿਆਂ ਨੂੰ ਕੁਝ ਨਹੀਂ ਜਾਣਦੀ।" ਸੋ ਇਹ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਲਵੰਡੀ ਨੂੰ ਕਿਉਂ ਛੱਡਿਆ ਅਤੇ ਰਾਏ ਬੁਲਾਰ ਜੀ ਦੀ ਬੇਬਲਤਾ ਕੀ ਸੀ। ਸੋ ਆਪ ਜੀ ਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਇਸੇ ਤਰ੍ਹਾਂ ਹੀ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੋਦੀ ਖਾਨੇ ਦੀ ਨੌਕਰੀ ਕਿਵੇਂ ਅਤੇ ਕਿਉਂ ਕੀਤੀ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।